ਕੌਫੀ ਪੀ ਲਓ, ਠੰਡੀ ਹੋ ਰਹੀ। ਸੇਵਕ, ਮੈਨੂੰ ਵੀ ਟਾਈਮ ਦੇ ਦਿਆ ਕਰੋ। ਹਰ ਟਾਈਮ ਲੈਪਟਾਪ ਨਾਲ ਚਿਪਕੇ ਰਹਿੰਦੇ ਹੋ। ਆਫਿਸ ਜਾਣ ਲੱਗਿਆ 10 ਮਿੰਟ ਮੇਰੇ ਲਈ ਵੀ ਕੱਢ ਲਿਆ ਕਰੋ।
ਓਹੋ, ਕਾਹਦੀ ਟੈਨਸ਼ਨ ਲੈਣੀ ਕੀ ਆ ਯਾਰ, ਤੈਨੂੰ ਕੀ ਦੱਸਾਂ, ਆਫਿਸ ਦੇ ਵਿੱਚ ਨਾ ਨਾਟਕਬਾਜ਼ੀਆਂ ਬੜੀਆਂ ਚੱਲਣ ਡੀਆਂ, ਸਰ ਦੇ ਨਾ ਨਖਰੇ ਬੜੇ ਵੱਧ ਗਏ ਤੇ ਕੰਮ ਵੀ ਇੰਨਾ ਜ਼ਿਆਦਾ ਕੋਈ ਹਿਸਾਬ ਨਹੀਂ। ਤੈਨੂੰ ਕੀ ਦੱਸਾਂ ਹੁਣ। ਕੰਮ ਤਾਂ ਚੇਤਾ ਆਇਆ, ਟਾਈਮ ਤੇ ਮੈਂ ਵੇਖਿਆ ਹੀ ਨਹੀਂ, ਮੈਂ ਲੇਟ ਹੋਣ ਡਿਆ, ਮੈਂ ਨਿਕਲਾਂ ਦੁਬਾਰਾ। ਠੰਡੀ ਪੀ ਜਾਣਾ। ਓਕੇ, ਠੀਕ ਹੈ ਜੀ, ਮੈਂ ਜਾਵਾਂ। ਚੱਲ ਠੀਕ ਆ, okay bye, Love you.
bye. ਇੱਕ ਮਿੰਟ ਰੁਕੋ, ਗੱਡੀ ਦੀ ਚਾਬੀ ਦੇ ਦਿਓ ਮੈਨੂੰ।
ਗੱਡੀ ਦੀ ਚਾਬੀ? ਤੂੰ ਗੱਡੀ ਦੀ ਚਾਬੀ ਕੀ ਕਰਨੀ?
ਹਾਂ, ਗੱਡੀ ਦੀ ਚਾਬੀ। ਮੈਂ ਵੀ ਮਾਰਕੀਟ ਜਾਣਾ ਹੁੰਦਾ। ਮੇਰੇ ਪਾਪਾ ਨੇ ਮੈਨੂੰ ਦਿੱਤੀ ਸੀ ਗੱਡੀ।
ਬਹਿ ਕੇ ਗੱਲ ਕਰ। ਤੇ ਤੂੰ ਮਾਰਕੀਟ ਹੀ ਜਾਣਾ ਹੁੰਦਾ, ਤੂੰ ਤੇ ਆਟੋ ਤੇ ਵੀ ਚੱਲ ਸਕਦੀ ਆ। ਅੱਧਾ ਤੇਰੀ ਸਹੇਲੀ ਜਾਂਦੀ, ਕੀ ਨਾਂ ਉਹਦਾ ਯਾਰ, ਅੰਜਲੀ, ਇਹਦੇ ਨਾਲ ਚੱਲ ਜਾ ਕਰ ਤੂੰ, ਵੈਸੇ ਵੀ ਉਹਦੇ ਨਾਲ ਜਾਨੀ ਆ।
ਕਿਉਂ, ਮੈਂ ਕਿਉਂ ਖੱਜਲ ਹੋਵਾਂ ਮਾਰਕੀਟ ਜਾਣ ਲਈ? ਮੇਰੇ ਪਾਪਾ ਨੇ ਮੈਨੂੰ ਦਿੱਤੀ ਸੀ ਕਾਰ, ਬਸ ਤੁਸੀਂ ਨਾ ਲੈ ਕੇ ਜਾਣਾ ਹੁਣ।
ਤੇ ਤੈਨੂੰ ਕਿਹੜਾ ਚਲਾਉਣੀ ਆਉਂਦੀ ਹੈ?
ਕੀ ਹੋ ਗਿਆ ਨਹੀਂ ਚਲਾਉਣੀ ਆਉਂਦੀ ਤੇ? ਸਿੱਖ ਲਾਂਗੀ ਮੈਂ।
ਵੇਖ, ਮੇਰੀ ਸੁਣ ਗੱਲ, ਗੱਲ ਸੁਣ, ਜੇ ਮੈਂ ਗੱਡੀ ਖੜਦਾ ਨਾ ਤੇ ਆਪਣੇ ਆਫਿਸ ਦੇ ਕੰਮ ਹੀ ਜਾਣਾ, ਨਾ ਕਿ ਸੈਰ ਸਪਾਟੇ ਕਰਦਾ। ਆਫਿਸ ਜਾ ਕੇ ਵੀ ਉੱਥੇ ਕੰਮ ਕਾਰ ਕਰਕੇ ਤੇ ਫੇਰ ਮੈਂ ਘਰੇ ਆਉਣਾ, ਤੇ ਗੱਡੀ ਉੱਥੇ ਪਾਰਕਿੰਗ 'ਚ ਹੀ ਲੱਗੀ ਰਹਿੰਦੀ ਆ।
ਹਾਂ ਤੇ ਪਾਰਕਿੰਗ 'ਚ ਹੀ ਲੱਗੀ ਰਹਿੰਦੀ ਆ ਨਾ, ਘਰੇ ਲਾ ਕੇ ਜਾਇਆ ਕਰੋ, ਮੇਰੇ ਵੀ ਆਉਣ ਜਾਣ ਦੇ ਕੰਮ ਆਏਗੀ। ਮੇਰੇ ਪਾਪਾ ਨੇ ਮੇਰੇ ਵਾਸਤੇ ਲੈ ਕੇ ਦਿੱਤੀ ਸੀ।
ਚੱਲ ਲਾ ਜਾਊਂਗਾ, ਪਰ ਤੂੰ ਇੱਕ ਚੀਜ਼ ਸੋਚ, ਜਿਹੜੀ ਗੱਡੀ ਤੇ ਮੈਂ ਜਾਣਾ, ਜਿਹੜੇ ਆਫਿਸ ਮੈਂ ਜਾਣਾ, ਉੱਥੋਂ ਦੀ ਸਾਰੀ ਕਮਾਈ ਤੇ ਤੇਰੇ ਹੱਥ 'ਚ ਹੀ ਦਿੰਨਾ ਨਾ। ਮੈਂ ਤੇ ਨਹੀਂ ਕਦੇ ਇਹ ਕਿਹਾ ਵੀ ਕਮਾਈ ਮੇਰੀ ਆ। ਮੈਂ ਇਹਨਾਂ ਨੂੰ ਵੀ ਸਾਡੀ ਆਪਣੀ ਕਮਾਈ ਆ ਤੇ ਤੂੰ ਮੇਰੀ ਗੱਡੀ ਆ। ਮਿੰਟ ਨਹੀਂ ਲਾਇਆ ਕਹਿਣ ਲੱਗੀ ਨੇ।
ਗਲਤੀ ਨਾਲ ਵੀ ਨਾ ਇਹ ਗੱਲ ਦਿਮਾਗ 'ਚ ਨਾ ਲਿਆਣਾ ਕਿ ਇਹ ਗੱਡੀ ਵਾਪਸ ਜਾਏਗੀ।
ਗੱਡੀ ਤੇ ਵਾਪਸ ਜਾਊਗੀ।
ਨਹੀਂ ਜਾਊਗੀ।
ਚੱਲ ਦੀਆ, ਮੇਰੀ ਗੱਲ ਸੁਣ ਹੁਣ ਧਿਆਨ ਨਾਲ। ਆ ਜਿਹੜੀ ਆਪਣੇ ਚ ਤੇਰ ਮੇਰ ਆਈ ਆ ਨਾ, ਇਹ ਬਹੁਤ ਗਲਤੀ। ਪਹਿਲਾਂ ਘਰ ਦੀ ਹਰੇਕ ਚੀਜ਼ ਆਪਾਂ ਵੰਡ ਕੇ ਵਰਤਦੇ ਹੁੰਦੇ ਆ, ਅੱਜ ਤੇਰੇ ਚ ਤੇਰ ਮੇਰ ਆ ਗਈ ਕਿ ਇਹ ਗੱਡੀ ਮੇਰੀ ਆ। ਚੱਲ ਕੋਈ ਨਹੀਂ, ਚੱਲ ਜਾਣਾ ਮੈਂ ਬਾਈਕ ਤੇ, ਪਹਿਲਾਂ ਵੀ ਤੇ ਜਾਣਾ ਹੀ ਹੁੰਨਾ। ਤੇਰੀ ਗੱਡੀ ਤੈਨੂੰ ਮੁਬਾਰਕ।
ਇੱਕ ਮਿੰਟ ਰੁਕੋ, ਬੜੀ ਤਕਲੀਫ ਹੋਈ ਮੇਰੀਆਂ ਗੱਲਾਂ ਦੀ? ਮੈਂ ਨਾ ਜੈਸੇ ਨੂੰ ਤੈਸਾ ਜਵਾਬ ਦਿੱਤਾ।
ਜੈਸੇ ਨੂੰ ਤੈਸਾ, ਗੋਲਮਾਲ ਗੱਲਾਂ ਨਾ ਕਰ, ਗੱਲ ਦੱਸ ਕੀ ਆ?
ਬੜਾ ਝਟਕਾ ਲੱਗਾ ਅੱਜ ਤੁਹਾਨੂੰ ਮੇਰੀਆਂ ਗੱਲਾਂ ਦਾ?
ਝਟਕਾ ਨਹੀਂ ਲੱਗਾ, ਤੇਰੀ ਜਿਹੜੀ ਕਹੀ ਗੱਲ ਹੈ ਨਾ ਮੇਰੇ ਦਿਲ ਤੇ ਲੱਗੀ ਹੈ। ਤੇਰੀਆਂ ਗੱਲਾਂ ਮੇਰੇ ਦਿਲ ਨੂੰ ਨਾ ਚੀਰਦੀਆਂ ਗਈਆਂ ਈ।
ਜਦੋਂ ਦੂਸਰਿਆਂ ਦੀ ਚੀਜ਼ ਨੂੰ ਦੋ ਹਿੱਸਿਆਂ 'ਚ ਵੰਡ ਦਿੰਦੇ ਹੋ, ਉਦੋਂ ਨਹੀਂ ਤੁਹਾਨੂੰ ਅਹਿਸਾਸ ਹੁੰਦਾ ਕਿ ਅਗਲੇ ਦੇ ਦਿਲ ਤੇ ਕੀ ਬੀਤੇਗੀ?
ਹੁਣ ਨਾ ਗੋਲ-ਮੋਲ ਗੱਲਾਂ ਨਾ ਕਰ, ਗੱਲ ਦੱਸ ਮੈਨੂੰ ਸਾਰੀ ਕੀ ਆ।
ਗੁੱਸਾ ਤਾਂ ਤੁਹਾਨੂੰ ਬਹੁਤ ਆਉਂਦਾ ਹੈ, ਕਦੀ ਦੂਸਰਿਆਂ ਦੀ ਗੱਲ ਸਮਝੀ ਜੇ? ਇੱਥੇ ਬੈਠੋ।
ਵੇਖ ਦੀਆ, ਮੇਰੇ ਨਾਲ ਨਾ ਗੋਲ-ਮੋਲ ਗੱਲਾਂ ਨਾ ਕਰ ਤੇ ਨਾ ਹੀ ਮੇਰਾ ਦਿਮਾਗ ਖਰਾਬ ਕਰ। ਜਿਹੜੀ ਗੱਲ ਕਰਨੀ ਸਿੱਧੀ ਕਰ, ਫਾਲਤੂ ਦੀਆਂ ਗੱਲਾਂ ਵਾਸਤੇ ਮੇਰੇ ਕੋਲ ਟਾਈਮ ਹੈ ਨਹੀਂ, ਆਫਿਸ ਉਡੀਕ ਕਰਨ ਦੇ ਮੇਰੀ।
ਤੇ ਜੇ ਤੁਹਾਡੇ ਮੇਰੇ 'ਚ ਕੁਝ ਨਹੀਂ ਵੰਡਿਆ ਤੇ ਉਹਨਾਂ ਵਿੱਚ ਕਿਉਂ ਵੰਡੀਆਂ ਪਾਉਂਦੇ ਹੋ? ਜੇ ਮੈਂ ਤੁਹਾਡੇ ਦੁੱਖ ਸੁੱਖ ਦੀ ਆ ਤੇ ਉਹ ਨਹੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ? ਮੈਂ ਨਾ ਆਪਣੀ ਕੰਨੀ ਸੁਣਿਆ ਤੁਸੀਂ ਦੀਦੀ ਨੂੰ ਕੀ ਕਿਹਾ ਸੀ, ਜੀਜਾ ਜੀ ਦੇ ਖਿਲਾਫ ਭੜਕਾਉਂਦੇ ਸੀ। ਅੱਛਾ, ਤੇ ਜਦੋਂ ਦੀਦੀ ਨੂੰ ਪੁੱਠੀਆਂ ਮੱਤਾਂ ਦਿੰਦੇ ਹੋ ਉਦੋਂ ਨਹੀਂ ਤੁਹਾਨੂੰ ਅਹਿਸਾਸ ਹੁੰਦਾ ਕਿਸੇ ਗੱਲ ਦਾ?
ਕਿਹੜੀਆਂ ਪੁੱਠੀਆਂ ਮੱਤਾਂ? ਤੂੰ ਤੈਨੂੰ ਕਿਹਾ ਗੱਲ ਕਲੀਅਰ ਕਰ ਮੇਰੇ ਨਾਲ।
ਸੇਵਕ, ਸਿਆਣੇ ਬਣੋ ਥੋੜੇ, ਕਿਸੇ ਨੂੰ ਨਾ ਏਦਾਂ ਪੁੱਠੀਆਂ ਮੱਤਾਂ ਨਹੀਂ ਦੇਈਦੀਆਂ। ਮੈਂ ਗੱਡੀ ਕੀ ਕਰਨੀ ਆ, ਉਹ ਪਈ ਚਾਬੀ, ਲੈ ਜਾਓ ਗੱਡੀ। ਤੁਹਾਡੇ ਮੇਰੇ 'ਚ ਤੇ ਕੁਝ ਨਹੀਂ ਵੰਡਿਆ, ਪਰ ਕਿਸੇ ਹੋਰ 'ਚ ਵੀ ਨਾ ਵੰਡਣ ਦਿਓ। ਪਲੀਜ਼ ਸਮਝੋ ਮੇਰੀ ਗੱਲ ਨੂੰ, ਐਸੀ ਗੱਲ ਨਾ ਕਰੋ ਕਿ ਕਿਸੇ 'ਚ ਲੜਾਈ ਪਵੇ। ਪਲੀਜ਼ ਸਮਝ ਲਿਓ ਮੇਰੀ ਗੱਲ ਨੂੰ।
ਸ਼ਰਦੀ ਆ ਮੈਨੂੰ ਕੀ ਸਮਝਾਉਣ ਡਈ ਆ ਕਿ ਅੰਜੂ ਦੀਦੀ ਨਾਲ ਮੇਰੀ ਗੱਲ ਹੋਈ ਆ? ਇਹ ਕੀ ਚੱਕਰ ਚੱਲ ਗਿਆ?
ਸੇਵਕ, ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੇਵਕ, ਫੋਨ ਐਸ ਵੇਲੇ ਕੀ ਗੱਲ, ਸਭ ਠੀਕ ਹੈ?
ਹਾਂ, ਸਾਰਾ ਕੁਝ ਠੀਕ ਹੈ। ਕੀ ਕਰ ਰਹੇ ਜੀ?
ਕੁਛ ਨਹੀਂ, ਬਸ ਏਦਾਂ ਹੀ ਬੈਂਕ ਗਈ ਸਾਂ ਤੇ ਪੈਸੇ ਜਮ੍ਹਾਂ ਕਰਾਈ ਆ।
ਹਾਂ।
ਤੂੰ ਜੋ ਮਨਾ ਕੀਤਾ ਸੀ ਕਿ ਜੀਜਾ ਜੀ ਨੂੰ ਕੋਈ ਪੈਸਾ ਨਹੀਂ ਦੇਣਾ, ਕੋਈ ਚੀਜ਼ ਨਹੀਂ ਦੇਣੀ, ਆਪਣੀ ਸੇਵਿੰਗ ਆਪਣੇ ਕੋਲ ਸੰਭਾਲ ਕੇ ਰੱਖ ਸਭ ਕੁਝ।
ਅੱਛਾ।
ਫਿਰ ਮੈਂ ਵੀ ਉਹੀ ਸੋਚਿਆ ਕਿ ਮੈਂ ਪੇਕਿਆਂ ਦੇ ਖਿਲਾਫ ਥੋੜੀ ਜਾਵਾਂਗੀ, ਨਾਲ ਜਿਹੜਾ ਵੀ ਗਹਿਣਾ ਤੁਸੀਂ ਮੈਨੂੰ ਪਾਇਆ ਹੈ, ਉਹ ਵਾਕਈ ਮੇਰਾ ਹੀ ਹੈ, ਤੇਰੇ ਜੀਜੇ ਨੂੰ ਥੋੜੀ ਦਵਾਂਗੀ, ਉਹ ਕਿ ਆਪਣੇ ਕੰਮ ਕਾਰ ਚਲਾਉਣ। ਤੇਰੀਆਂ ਗੱਲਾਂ ਮੇਰੇ ਪੱਲੇ ਪੈ ਗਈਆਂ।
ਤੂੰ ਮੇਰੀ ਗੱਲ ਸੁਣ ਪਹਿਲਾਂ, ਚੁੱਪ ਕਰ ਜਾ, ਮੇਰੀ ਗੱਲ ਸੁਣ, ਮੈਂ ਤੈਨੂੰ ਜੋ ਕਿਹਾ ਤੂੰ ਮੰਨ ਲਿਆ?
ਹਾਂ।
ਮਤਲਬ ਉਸ ਟਾਈਮ ਤੇ ਮੇਰਾ ਦਿਮਾਗ ਖਰਾਬ ਹੀ ਨਹੀਂ ਚੱਲਣਾ, ਮੈਂ ਤੈਨੂੰ ਇੰਨੀ ਗੱਲ ਕਹਿ ਦਿੱਤੀ ਤੇ ਤੂੰ ਉਸੇ ਵੇਲੇ ਨਾਲ ਹੀ ਮੰਨ ਲਈ, ਤੇਰਾ ਆਪਣਾ ਦਿਮਾਗ ਨਹੀਂ ਕੰਮ ਕਰਦਾ।
ਮਤਲਬ?
ਮੇਰੀ ਗੱਲ ਸੁਣ, ਜੇ ਤੂੰ ਹੀ ਆਪਣੇ ਘਰ ਵਾਲੇ ਦਾ ਸਾਥ ਨਹੀਂ ਦੇਂਗੀ ਤੇ ਕੌਣ ਦਊਗਾ?
ਕੀ ਗੱਲ ਹੋ ਗਈ ਹੈ, ਇੱਕਦਮ ਹੀ ਗੱਲਾਂ ਬਦਲ ਗਈਆਂ ਤੇਰੀਆਂ? ਜਿਹੜਾ ਇੱਕਦਮ ਹੀ ਤੇਰੀਆਂ ਗੱਲਾਂ ਬਦਲ ਗਈਆਂ ਨੇ ਹੈ? ਆਪੇ ਤੇ ਮਨਾ ਕੀਤਾ ਸਭ ਕੁਝ, ਤੂੰ ਹੁਣ ਆਪੇ ਮੈਨੂੰ ਕੁਝ ਹੋਰ ਕਹਿਣ ਤੇ ਆ ਗਿਆ।
ਚੱਲ
ਮੈਂ
ਯਾਰ ਮੇਰੀ ਗੱਲ ਸੁਣ, ਦੋਵੇਂ ਜਾਣੇ ਨਾ ਵੰਡ ਵਡਾ ਕੇ ਕੰਮ ਕਰਿਆ ਕਰੋ, ਏਦਾਂ ਨਾ ਕਰੋ ਵੀ ਤੇਰੀ ਆ ਆਹ ਚੀਜ਼ ਮੇਰੀ ਆ, ਫਲਾਣਾ ਢੀਂਗ ਆ। ਇਹ ਕੀ ਮਤਲਬ ਹੈ? ਘਰ ਵਾਲੇ ਦਾ ਤੇ ਘਰ ਵਾਲੇ ਦਾ ਕੋਈ ਸਿਸਟਮ ਰਹਿ ਹੀ ਨਹੀਂ ਗਿਆ।
ਸੇਵਕ, ਐਨੀ ਗੱਲ ਕਹਿ ਕੇ ਨਾ ਤੂੰ ਸੱਚੀ ਮੇਰਾ ਮਨ ਹਲਕਾ ਕਰਤਾ ਹੈ। ਮੈਂ ਰਾਤ ਦੀ ਸੋਚੀ ਜਾਣ ਨਹੀਂ ਸਾਂ, ਮੈਂ ਇਹਨਾਂ ਨੂੰ ਜਵਾਬ ਦੇਤਾ ਪੈਸੇ ਦੇਣ ਤੋਂ ਵੀ ਤੇ ਆਪਣਾ ਗਹਿਣੇ ਦੇਣ ਤੋਂ ਵੀ।
ਉਹ ਮੈਨੂੰ ਕਿਹਾ ਉਹਨਾਂ ਨੇ ਕੁਛ ਨਹੀਂ, ਪਰ ਉਹਨਾਂ ਦੀ ਅੱਖਾਂ ਪੜ੍ਹ ਲਈਆਂ, ਜਿਵੇਂ ਪਤਾ ਨਹੀਂ ਉਹਨਾਂ ਦਾ ਦਿਲ ਕਿਵੇਂ ਟੁੱਟਿਆ ਹੋਏਗਾ। ਸੋਚਦੇ ਹੋਣੇ ਆ ਕਿ ਇਸ ਘਰ ਦੀ ਇੱਕ ਇੱਕ ਚੀਜ਼ ਜਨਾਨੀ ਨੂੰ ਮੈਂ ਦੇ ਦਿੱਤੀ, ਤੇ ਅਗਰ ਮੈਂ ਉਹਦੇ ਕੋਲ ਮਦਦ ਮੰਗੀ ਹੈ ਤਾਂ ਉਹਨੇ ਤੇਰ ਮੇਰ ਕਰਤੀ ਕਿ ਮੇਰੇ ਪੇਕਿਆਂ ਦੀ ਹੈ।
ਇਹੋ ਹੀ ਚੀਜ਼ ਆ, ਤਾਂ ਹੀ ਤੇ ਕਹਿਣਾ ਨਾ ਕਿ ਜੋ ਕੁਝ ਵੀ ਹੈਗਾ ਇਹ ਤੁਹਾਡੇ ਦੋਵਾਂ ਦਾ ਹੀ ਆ ਹੁਣ।
ਠੀਕ ਹੈ।
ਮੈਨੂੰ ਵੀ ਚੱਲ ਤੈਨੂੰ ਹੁਣ ਕੀ ਦੱਸਾਂ, ਮੈਨੂੰ ਵੀ ਤੇ ਅਕਲ ਸਿਖਾਈ ਆ ਕਿਸੇ ਨੇ।
ਹਾਂ, ਅੱਛਾ, ਮਤਲਬ ਦੀਆ ਨੇ ਸਿਖਾਇਆ ਤੈਨੂੰ ਸਾਰਾ ਕੁਝ।
ਹਾਂ, ਨਹੀਂ ਤੇ ਮੇਰੇ ਦਿਮਾਗ 'ਚ ਕੁਝ ਨਹੀਂ ਪੈਣਾ।
ਠੀਕ ਹੈ ਸੇਵਕ, ਜਿਸ ਤਰ੍ਹਾਂ ਤੂੰ ਕਵੇਂ।
ਚੱਲ ਇਦਾਂ ਹੀ ਚੱਲਣਾ ਹੁਣ, ਠੀਕ ਆ? ਧਿਆਨ ਰੱਖੀ ਆਪਣਾ, ਹੁਣ ਨਾ ਲੜਾਈ ਪਾਈ ਕਿਤੇ।
ਓਕੇ। ਨਹੀਂ ਨਹੀਂ, ਠੀਕ ਹੈ।
ਚੱਲ ਠੀਕ ਹੈ। ਚੱਲ ਯਾਰ, ਉਹਨੂੰ ਵੀ ਸਮਝਾਤਾ, ਮਨ ਜਿਹਾ ਹਲਕਾ ਹੋ ਗਿਆ ਮੇਰਾ। ਜੇ ਕਿਤੇ ਦੀਆ ਮੇਰੀਆਂ ਅੱਖਾਂ ਨਾ ਨਾ ਖੋਲਦੀ ਤੇ ਪਤਾ ਨਹੀਂ ਮੈਂ ਇਹਨਾਂ ਦਾ ਘਰ ਖਰਾਬ ਕਰ ਦੇਣਾ ਸੀ। ਵੈਸੇ ਵੀ ਜੋ ਕੁਝ ਹੈਗਾ ਇਹਨਾਂ ਦੋਵਾਂ ਦਾ ਹੀ ਤੇ ਹੁੰਦਾ ਹੈ। ਮੰਨ ਲਿਆ ਚੱਲ ਬੰਦਾ ਕਮਾ ਕੇ ਲਿਆਉਂਦਾ ਹੈ, ਜਨਾਨੀ ਵੀ ਤੇ ਘਰੇ ਰਹਿੰਦੀ ਆ, ਧਿਆਨ ਰੱਖਦੀ ਹੈ ਜਨਾਨੀ। ਚੱਲ ਔਖੇ ਟਾਈਮ ਤੇ ਜਨਾਨੀ ਨੇ ਸਾਥ ਦੇਣਾ, ਹੋਰ ਕਿਸੇ ਨੇ ਨਹੀਂ ਦੇਣਾ। ਇਹ ਚੀਜ਼ ਮੈਨੂੰ ਪਤਾ ਲੱਗ ਗਈ ਹੈ ਵੀ ਉਹਨੇ ਜਿਹੜੀ ਸੇਵਿੰਗ ਕੀਤੀ ਹੋਊਗੀ ਉਹੀ ਤੇ ਮੇਰੇ ਕੰਮ ਆਉਣੀ ਆ, ਤੇ ਮੈਂ ਉਹਨਾਂ ਨੂੰ ਉਲਟੀ ਘੁਮਾ ਬੈਠਾ। ਚੱਲੋ ਸੇਵਕਾ, ਛੱਡ ਇਹਨਾਂ ਗੱਲਾਂ ਨੂੰ, ਸਾਰਾ ਕੁਝ ਸਹੀ ਹੋ ਗਿਆ। ਦੀਆ, ਅੱਜ ਨਾ ਤੇਰਾ ਸਪੈਸ਼ਲ thanks ਕਰਾਂਗਾ ਜਦੋਂ ਤੂੰ ਮਾਰਕੀਟ ਤੋਂ ਹੋ ਕੇ ਆਏਂਗੀ। ਚੱਲ ਅੱਜ ਆਫਿਸ ਰਹਿਣ ਹੀ ਦਿੰਨੇ ਆ ਯਾਰ, ਕੀ ਕਰਨ ਜਾਣਾ, ਆ ਲੈਂਦਾ ਉਹਨੂੰ।